ਹਾਂਜੀ, ਤੇਰਾ ਨੰਬਰ ਹੈ ਜੀ।
ਜੀ ਹੋਰ ਜੀ।
ਉਹ ਤੇਰਾ ਨੰਬਰ ਨਹੀਂ ਜੀ, ਤੁਹਾਡਾ ਤਾਂ ਤੇਤੀ ਸੌ ਰੇਟ ਹੈ।
ਚੰਨਣ ਮੇਰਾ ਪਾਰਟਨਰ ਹੈ ਜੀ।
ਠੀਕ ਹੈ ਭਾਜੀ। ਅੱਛਾ, ਬਾਅਦ ਚੋਂ ਕਰਦੇ ਜੀ ਗੱਲ ਮੈਂ। ਚੰਗਾ ਜੀ, ਹੈਲੋ ਜੀ, ਆਹ ਫੋਨ ਫੜ ਲਓ, ਜੇ ਕੋਈ ਆਇਆ ਤਾਂ ਕਹਦੇ ਬਿਜ਼ੀ ਹੈ।
ਮੇਜਰ ਭਾਈ ਸਾਹਿਬ ਨੇ ਦੱਸਿਆ ਕਿ ਤੁਸੀਂ ਪਲਾਟ ਲੈਣਾ ਜੀ, ਅ- ਅ- ਘਰ ਬਣਾਉਣਾ ਜੀ।
ਹਾਂਜੀ।
ਬਿੰਦੂ ਡੈਰੀ। ਮੌਕੇ ਦੇ ਸੱਤ ਅੱਠ ਪਲਾਟ ਪਏ ਆ ਜੀ, ਜਿਹੜੇ ਏਰੀਏ ਚ ਕਹੋਗੇ ਦਵਾ ਦਾਂਗੇ, ਜਾਇਜ਼ ਰੇਟ, ਘਰ ਵਾਲੀ ਗੱਲ ਹੈ ਜੀ। ਮੇਜਰ ਭਾਜੀ ਨਾਲ ਤਾਂ ਬੜਾ ਪਿਆਰ ਹੈ, ਇਕੱਠੇ ਖੇਡਦੇ ਰਹੇ ਆਪਾਂ।
ਮੇਜਰ ਤਾਂ ਬਜ਼ੁਰਗ ਆਦਮੀ ਹੈ, ਸੱਤਰ ਸਾਲ ਦਾ।
ਹਾਂ, ਜਦੋਂ ਮੈਂ ਛੋਟਾ ਸੀ ਨਾ, ਉਹ ਮੈਨੂੰ ਅਮ, ਬਾਹਰ ਪਾਰਕ 'ਚ ਖਿਡਾਉਣ ਲੈ ਕੇ ਜਾਂਦੇ ਸੀ। ਅਹ, ਪਹਿਲਾ ਪਲਾਟ ਤੁਹਾਨੂੰ ਘਰ ਵਾਸਤੇ ਚਾਹੀਦਾ ਨਾ ਜੀ? ਅਹ, ਪਹਿਲਾ ਪਲਾਟ, ਹਾਂ, ਇਹ ਹੈ ਜੀ ਖੈਰਾਬਾਦ ਪਿੰਡ 'ਚ ਦੋ ਸੌ ਤੀਹ ਗੱਜ ਦਾ ਜਾਇਜ਼ ਰੇਟ ਸੋਲਾਂ ਹਜ਼ਾਰ ਗੱਜ, ਕਿਤੇ ਨਹੀਂ ਮਿਲਣਾ ਜੀ।
ਕਮੇਟੀ ਤੋਂ ਬਾਹਰ ਆ ਤਾਂ।
ਉਹ ਤਾਂ ਕਮੇਟੀ ਦੇ ਬਾਹਰ ਹੈ।
ਭਾਜੀ, ਕਿਹੜੀਆਂ ਗੱਲਾਂ ਕਰਦੇ ਆ, ਸਾਰੀ ਡਿਵੈਲਪਮੈਂਟ ਤਾਂ ਉਧਰ ਹੀ ਹੋ ਰਹੀ ਹੈ। ਦੋ ਹਜ਼ਾਰ ਸਤਾਈ ਦਾ ਬਲੂ ਪ੍ਰਿੰਟ ਹੈਗਾ ਸਾਡੇ ਕੋਲ, ਆਹ ਬਲੂ ਪ੍ਰਿੰਟ ਦਿਓ ਜੀ।
ਉਹ ਦਫ਼ਤਰ ਹੈਗੇ ਜੀ।
ਇਹ ਤਾਂ ਕਮੇਟੀ 'ਚ ਪਿਛਲੇ ਤੋਂ ਪਿਛਲੇ ਸਾਲ ਹੀ ਆ ਜਾਣਾ ਸੀਗਾ ਪਿੰਡ, ਪਰ ਉੱਥੇ ਦਾ ਸਰਪੰਚ ਨਹੀਂ ਨਾ ਮੰਨਿਆ।
ਉਹ ਤਾਂ ਕੀ, ਉਹਦੇ ਅਗਲੇ ਦੋ ਪਿੰਡ ਵੀ ਆ ਰਹੇ ਆ ਵਿੱਚ।
ਹਾਂ, ਚਲੋ ਇਹ ਨਹੀਂ ਪਸੰਦ, ਇੱਕ ਹੋਰ ਏਰੀਆ ਸਾਡੇ ਕੋਲ ਘਨੌਲੀ ਲਾਗੇ ਆਪਣਾ।
ਹਾਂ, ਉਹ ਭਾਜੀ ਬਹੁਤ ਵਧੀਆ ਪਲਾਟ ਹੈ, ਹੁਣੇ ਦੱਸ ਦਿਓ।
ਹਾਂ, ਉਹ ਤਾਂ ਅਸੀਂ ਭੁੱਲ ਹੀ ਗਏ ਭਾਈ। ਤੋਹਫਾ ਪੀਸ, ਦੋ ਸੌ ਤੀਹ ਗਜ ਦਾ ਪਲਾਟ ਤੇ ਰੇਟ ਵੀ ਉਹੀ ਅਠਾਰਾਂ ਹਜ਼ਾਰ।
ਨਾਲੇ ਈਸਟ ਫੇਸ ਹੈ।
ਈਸਟ ਫੇਸ।
ਉਹ ਦੂਰ ਬਹੁਤ ਹੈ।
ਉਹ ਤਾਂ ਦੂਰ ਬਹੁਤ ਹੈ।
ਭਾਜੀ, ਕੀ ਗੱਲਾਂ ਕਰੀ ਜਾਂਦੇ ਹੋ? ਸਾਰਾ ਹਿਮਾਚਲ ਉੱਥੋਂ ਜੁੜਨਾ ਹੈ। ਇਹ ਤਾਂ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਹੈ, ਜੰਕਸ਼ਨ ਬਣਨਾ ਜੀ ਬਹੁਤ ਵੱਡਾ, ਪੂਰੇ ਹਿਮਾਚਲ ਦੇ ਟੂਰਿਸਟ ਪਲੇਸਾਂ ਨੂੰ ਇੱਕ ਥਾਂ ਤੇ ਜੋੜ ਦੇਣਾ ਇਹਨਾਂ ਨੇ, ਤੇ ਰੋਪਵੇ ਸਿੱਧਾ ਨੈਣਾ ਦੇਵੀ ਨੂੰ ਘਨੌਲੀ ਤੋਂ।
ਭਾਜੀ, ਉਹਦਾ ਹੀ ਬਲੂ ਪ੍ਰਿੰਟ ਹੈਗਾ ਸਾਡੇ ਕੋਲ, ਬਲੂ ਪ੍ਰਿੰਟ।
ਕਰਿਆ ਮੁੰਡੇ ਨੂੰ ਫੋਨ ਆ ਰਿਹਾ ਜੀ।
ਹੁਣੇ ਆ ਗਿਆ ਜੀ। ਚਲੋ ਹੋਰ ਦਿਖਾਉਂਦੇ ਆ, ਕਮਾਲ ਹੈ। ਵਾਧੂ ਪਲਾਟ ਨੇ ਜੀ। ਆ ਲੈ, ਇਹ ਤਾਂ ਰਹਿ ਹੀ ਗਿਆ ਸੀ। ਆ ਨਹਿਰ ਤੋਂ ਪਾਰ ਵਾਲਾ ਪਲਾਟ ਹੈ ਜੀ, ਵਧੀਆ ਕਲੋਨੀ ਹੈ, ਰਿਵਰ ਵਿਊ ਕਲੋਨੀ ਆ ਬੁੱਗਨਗਰ ਦੇ ਨਾਲ ਵਾਲੀ। ਤੇ ਰੇਟ ਥੋੜਾ ਜਿਹਾ, ਚਲੋ ਹਾਈ ਫਾਈ ਲੋਕ ਰਹਿੰਦੇ ਆ ਨਾ, ਬਾਈ ਹਜ਼ਾਰ ਠੀਕ ਹੈ, ਬਾਈ ਹਜ਼ਾਰ ਕੁਝ ਨਹੀਂ ਹੁੰਦਾ, ਪੈਂਤੀ ਪੈਂਤੀ ਹਜ਼ਾਰ ਤੱਕ ਜਾਣਾ ਰੇਟ ਅਗਲੇ ਸਾਲ ਲੋ। ਇਹ ਕਰ ਲਓ, ਡਨ ਕਰ ਦੋ।
ਨਹੀਂ, ਨਹਿਰ ਪਰ।
ਭਾਜੀ, ਅਸਲੀ ਡਿਵੈਲਪਮੈਂਟ ਤਾਂ ਉੱਧਰ ਹੋ ਰਹੀ ਹੈ, ਮੈਟਰੋ ਆ ਰਹੀ ਹੈ ਉੱਥੇ, ਸਿੱਧਾ ਚੰਡੀਗੜ੍ਹ ਨਾਲ ਕਨੈਕਸ਼ਨ।
ਭਾਜੀ, ਇਹ ਵੀ ਪੰਜਾਬ ਗਵਰਨਮੈਂਟ ਦਾ ਪ੍ਰੋਜੈਕਟ ਆ ਰਿਹਾ ਹੈ।
ਦੋ ਹਜ਼ਾਰ ਤੀਹ ਦਾ ਬਲੂ ਪ੍ਰਿੰਟ ਸਾਡੇ ਹੱਥ ਲੱਗਾ ਹੋਇਆ ਹੈ। ਆ ਭਾਜੀ, ਦਿਓ ਜੀ ਬਲੂ ਪ੍ਰਿੰਟ।
ਆ ਗਿਆ, ਆ ਗਿਆ, ਬਸ ਰਸਤੇ 'ਚ ਹੀ ਹੈ ਮੁੰਡਾ ਜੀ।
ਬੱਲੇ ਆ ਰਿਹਾ ਜੀ ਮੁੰਡਾ, ਹੁਣੇ ਦਿਖਾ ਦਾਂਗਾ ਤੁਹਾਨੂੰ।
ਭਾਜੀ, ਮੈਂ ਕਹਿੰਦਾ ਜੁੰਮਸ ਪੀਸ ਹੈ ਹੁਣ ਲਾਸਟ, ਇਹ ਪਲਾਟ ਤੁਸੀਂ ਮਨਾ ਕਰ ਹੀ ਨਹੀਂ ਸਕਦੇ, ਬੁੱਗਨਗਰ ਵਾਲਾ
ਹਾਂ ਭਾਜੀ, ਹੀਰਾ ਪੀਸ ਹੈ ਬਿਲਕੁਲ।
ਐਨ।